ਸਾਂਝੀ ਆਵਾਜ਼ ਰੇਡੀਓ ਇੱਕ ਅਜਿਹੀ ਘੜੀ ਦਾ ਗਵਾਹ ਬਣ ਰਿਹਾ ਹੈ ਜਿਸ ਦੇ ਉੱਤੇ ਪੰਜਾਬੀ ਭਾਈਚਾਰੇ ਨੂੰ ਮਾਣ ਹੈ। ਸਾਲ 2012 ਦੌਰਾਨ ਮੈਲਬਰਨ ਦੇ ਨੈਸ਼ਨਲ ਟੀਵੀ ਚੈਨਲ ਉੱਤੇ ਸਿੰਘ ਸਭਾ ਸਪੋਰਟਸ ਕਲੱਬ ਦੀ ਟੀਮ ਵੱਲੋਂ ਲੋਕ ਨਾਚ ਭੰਗੜੇ ਦੀ ਬੇਮਿਸਾਲ ਪੇਸ਼ਕਾਰੀ ਕੀਤੀ ਗਈ ਸੀ। ਇਹ ਪੇਸ਼ਕਾਰੀ ਸੀ ਜੋ ਪੂਰੇ ਆਸਟ੍ਰੇਲੀਆ ਦੇ ਘਰਾਂ ਤੱਕ ਪਹੁੰਚੀ। ਸਾਡੇ ਲਈ ਸਿਰਫ ਇੱਕ ਡਾਂਸ ਨਹੀਂ, ਸਗੋਂ ਸਾਡੀ ਪਹਿਚਾਣ ਦਾ ਗਰੂਰ ਸੀ। ਇਸ ਟੀਮ ਦੇ ਜਜ਼ਬੇ ਨਾਲ ਭਰੇ ਉੱਦਮੀ ਨੌਜਵਾਨ ਕੁਲਦੀਪ ਸਿੰਘ ਸਿੱਧੂ ਨੇ ਆਪਣੀ ਜ਼ਿੰਦਗੀ ਨੂੰ ਭੰਗੜੇ ਨਾਲ ਜੋੜਿਆ ਹੋਇਆ ਹੈ। ਕਾਲਜ ਸਮੇਂ ਦੇ ਯੁਵਕ ਮੇਲਿਆਂ ਵਿੱਚ ਬਿਹਤਰੀਨ ਡਾਂਸਰ ਵਜੋਂ ਆਪਣਾ ਨਾਂ ਬਣਾਉਣ ਤੋਂ ਲੈ ਕੇ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਮੁਕਾਬਲਿਆਂ ਦੇ ਜੱਜ ਵਜੋਂ ਭੂਮਿਕਾ ਨਿਭਾਉਣ ਤੱਕ ਕੁਲਦੀਪ ਸਿੰਘ ਸਿੱਧੂ ਨੇ ਹਰ ਪੜਾਅ ਤੇ ਆਪਣੀ ਕਾਬਲੀਅਤ ਸਾਬਤ ਕੀਤੀ ਹੈ। ਅਨੇਕਾਂ ਖਿਤਾਬ ਆਪਣੇ ਨਾਮ ਕਰਨ ਤੋਂ ਬਾਅਦ ਹੁਣ ਉਹ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ। ਅੱਜ ਦੇ ਇਸ ਵਿਸ਼ੇਸ਼ ਸਮਾਗਮ ਵਿੱਚ ਕੁਲਦੀਪ ਸਿੰਘ ਸਿੱਧੂ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਮੈਲਬਰਨ ਦੇ ਦੱਖਣ ਪੂਰਬੀ ਇਲਾਕੇ ਕ੍ਰੈਨਬਰਨ ਵਿੱਚ NEXT LEVEL BHANGRA folk roots ਨਾਮ ਦਾ ਇੱਕ ਨਵਾਂ ਭੰਗੜਾ ਸਿਖਲਾਈ ਕੇਂਦਰ ਖੋਲ੍ਹਿਆ ਜਾਏਗਾ। ਉਹ ਕਹਿੰਦੇ ਨੇ ਕਿ ਆਪਣੇ 27 ਸਾਲਾਂ ਦੇ ਤਜਰਬੇ ਨੂੰ ਹੁਣ ਉਹ ਭਾਈਚਾਰੇ ਦੇ ਹਵਾਲੇ ਕਰਨਾ ਚਾਹੁੰਦੇ ਨੇ। ਚਾਹੇ ਉਹ 4 ਸਾਲ ਦਾ ਬੱਚਾ ਹੋਵੇ ਜਾਂ ਕੋਈ ਰਿਟਾਇਰਡ ਬਜ਼ੁਰਗ, ਭੰਗੜਾ ਸਿਰਫ ਨਾਚ ਨਹੀਂ, ਸਗੋਂ ਜੁੜਾਅ, ਸਿਹਤ ਅਤੇ ਖੁਸ਼ੀ ਦਾ ਨਾਂ ਹੈ। ਇਸ ਮੌਕੇ ਤੇ ਕੁਲਦੀਪ ਸਿੰਘ ਸਿੱਧੂ ਨੇ ਭੰਗੜੇ ਪ੍ਰਤੀ ਆਪਣੀ ਵਚਨਬੱਧਤਾ ਦਾ ਜ਼ਿਕਰ ਕੀਤਾ ਅਤੇ ਸਾਥ ਹੀ ਮੀਡੀਆ ਕਰਮੀਆਂ ਨੂੰ ਵੀ ਖਾਸ ਤੌਰ ਤੇ ਸਨਮਾਨਿਤ ਕੀਤਾ।
ਸੱਜਣਾ ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ ਇੱਥੇ ਆਉਣ ਲਈ ਸਾਡੇ ਇੱਕ ਸੱਦੇ ਤੇ ਨਿੱਘੀ ਜੀ ਆਇਆਂ, ਬਹੁਤ ਸਤਿਕਾਰ, ਬਹੁਤ ਪਿਆਰ ਤਹਿ ਦਿਲੋਂ। ਐਂਡ ਸਪੈਸ਼ਲ ਸਾਡੇ ਚਾਚਾ ਜੀ, ਸਾਡੇ ਮੈਂਟੋਰ, ਜਿਨ੍ਹਾਂ ਨੂੰ ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਕਿ ਜੇ ਮੈਂ ਬਹੁਤ ਸ਼ਰੇਆਮ ਅਕਸਰ ਹੀ ਕਹਿੰਦਾ ਕਿ ਜੇ ਚਾਚਾ ਜੀ ਲਾਈਫ ਵਿੱਚ ਸਾਡੀ ਬਾਂਹ ਨਾ ਫੜਦੇ, ਜਦੋਂ ਅਸੀਂ ਇਹਨਾਂ ਮੁਲਕਾਂ ਵਿੱਚ ਆਏ ਹਾਂ, ਸ਼ਾਇਦ ਸਾਡੇ ਅੱਜ ਰਸਤੇ ਹੋਰ ਹੁੰਦੇ, ਸ਼ਾਇਦ ਅਸੀਂ ਕਿਸੇ ਹੋਰ ਥਾਵਾਂ ਤੇ ਭਟਕੇ ਹੁੰਦੇ। ਸੋ ਬਹੁਤ ਸ਼ੁਕਰੀਆ ਚਾਚਾ ਜੀ, ਤੁਸੀਂ ਸਪੈਸ਼ਲ ਬ੍ਰਿਸਬਨ ਤੋਂ 2 ਘੰਟੇ ਵਾਸਤੇ ਸਿਰਫ ਇਸ ਇਵੈਂਟ ਨੂੰ ਜੁਆਇਨ ਕਰਨ ਆਏ। Again thank you. ਦੂਜੀ ਗੱਲ, ਜਿੱਦਾਂ ਭਾਜੀ ਹੁਣਾਂ ਦੱਸਿਆ ਕਿ ਜਿੱਦਾਂ ਦੀ ਇਹਨਾਂ ਦੀ ਐਕਚੁਅਲੀ ਪੰਜਾਬੀ ਉੱਤੇ ਜਾਂ ਮਾਈਕ ਉੱਤੇ ਜਿੱਦਾਂ ਦੀ ਇਹਨਾਂ ਦੀ ਪਕੜ ਆ, ਉਹ ਸ਼ਾਇਦ ਗੱਲ ਨਾ ਬਣੇ, ਬਟ ਮੈਂ ਆਪਣਾ ਇੱਕ ਵਿਜ਼ਨ ਜ਼ਰੂਰ ਦੱਸਣਾ ਚਾਹੁੰਦਾ ਕਿ ਵਾਈ NEXT LEVEL BHANGRA, ਅਸੀਂ ਕਿਉਂ ਸ਼ੁਰੂਆਤ ਕਰ ਰਹੇ ਹਾਂ। ਜਿੱਦਾਂ ਭਾਜੀ ਨੇ ਕਿਹਾ ਕਿ 2015-16 ਵਿੱਚ ਇਸ ਟੌਪਿਕ ਤੇ ਗੱਲ ਹੋਈ ਕਿ ਅਸੀਂ ਭੰਗੜਾ ਅਕੈਡਮੀ ਦੀ ਗੱਲ ਕੀਤੀ, ਪਰ ਜੇ ਮੈਂ ਉਸ ਤੋਂ ਥੋੜ੍ਹਾ ਹੋਰ ਪਿੱਛੇ ਜਾਵਾਂ ਕਿ ਜਦੋਂ ਅਸੀਂ ਵੀਰ ਭਰਾ ਸਾਰੇ ਸਿੰਘ ਸਭਾ ਵਾਲੇ ਅਸੀਂ ਪਰਫਾਰਮ ਕਰਦੇ ਸੀ, ਚਾਹੁੰਦੇ ਸੀ ਕਿ ਕੋਈ ਇੱਕ ਐਸਾ ਪਲੇਟਫਾਰਮ ਹੋਵੇ ਜਿੱਥੇ ਅਸੀਂ ਆਪਣੇ ਬੱਚਿਆਂ ਨਾਲ ਜਾਂ ਕੁਛ ਨਾ ਕੁਛ ਅਸੀਂ ਕੋਈ ਸੇਧ ਦੇ ਅਸੀਂ ਬੈਠ ਸਕਦੇ ਹੋਈਏ, ਅਸੀਂ ਕੋਈ ਭੰਗੜੇ ਦੀ ਗੱਲ ਕਰ ਸਕਦੇ ਹੋਈਏ, ਅਸੀਂ ਕੋਈ ਪਰਿਵਾਰਕ ਗੱਲ ਕਰ ਸਕਦੇ, ਕੋਈ ਐਸਾ ਇੱਕ ਪਲੇਟਫਾਰਮ ਜ਼ਰੂਰ ਹੋਵੇ। ਉਹ ਵਲਵਲੇ, ਉਹ ਚੀਜ਼ਾਂ ਦਿਲ ਦਿਮਾਗ ਵਿੱਚ ਹੌਲੀ ਹੌਲੀ ਜਵਾਨ ਹੋਈਆਂ, ਹੌਲੀ ਹੌਲੀ ਵੱਡੀਆਂ ਹੋਈਆਂ। ਖੈਰ, ਜਦੋਂ ਪਰਮਾਤਮਾ ਨੇ ਕਿਰਪਾ ਕਰਨੀ ਹੈ, ਜਦੋਂ ਮਹਾਰਾਜ ਨੇ ਅੰਗ ਸੰਗ ਸਹਾਈ ਹੋਣਾ, ਜਦੋਂ ਉਹਨੇ ਹੁਕਮ ਕਰਨਾ, ਚੀਜ਼ਾਂ ਸ਼ੁਰੂਆਤ ਉਦੋਂ ਹੀ ਹੋਣੀ ਆ। ਸੋ ਉਸ ਤੋਂ ਬਾਅਦ ਥਾਪੜਾ ਇਹਨਾਂ ਦੇ ਸਾਰਿਆਂ ਦਾ, ਇਹਨਾਂ ਕਿਹਾ ਵੀ ਸਿੰਘਾ ਲੱਗ ਅੱਗੇ। ਸੋ 2015-16 ਦੀਆਂ ਗੱਲਾਂ ਆ, ਚੀਜ਼ਾਂ ਸ਼ੁਰੂ ਹੁੰਦਿਆਂ ਨੂੰ ਟਾਈਮ ਲੱਗਿਆ। ਗੱਲ ਆਪਾਂ ਫਿਰ ਮੈਂ ਨਾ ਭਟਕਾਂ ਤੇ ਵਿਜ਼ਨ ਦੀ ਗੱਲ ਕਰੀਏ, ਐਗਜ਼ੈਕਟਲੀ ਟੂ the point.
NEXT LEVEL BHANGRA folk roots ਕਿਉਂ? ਫੋਕ ਰੂਟਸ ਇਸੇ ਕਰਕੇ ਕਿ ਪਿਛਲੇ 10 ਸਾਲਾਂ ਤੋਂ ਜਜਿੰਗ ਪੈਨਲ 'ਚ ਬੈਠਣ ਦਾ ਮੌਕਾ ਮਿਲਿਆ ਪਰਮਾਤਮਾ ਦੀ ਕਿਰਪਾ ਨਾਲ। ਜੋ ਉਸ ਸਮੇਂ ਦੇ ਵਿੱਚ ਚੀਜ਼ਾਂ ਵੇਖਣ ਨੂੰ ਮਿਲੀਆਂ ਕਿ ਅਜੇ ਬੜਾ ਕੰਮ ਹੋਣ ਵਾਲਾ ਬਾਕੀ ਹੈ, ਖਾਸ ਕਰਕੇ ਫੋਕ ਵਿੱਚ। ਫੋਕ ਦੀ ਗੱਲ ਮੈਂ ਇੱਥੇ ਤਾਂ ਵਾਰ-ਵਾਰ ਕਰ ਰਿਹਾ, ਉਹਦਾ ਰੀਜ਼ਨ ਇਹ ਹੈ ਕਿ ਜੇਕਰ ਅਸੀਂ ਪੰਜਾਬੀ ਸਿੱਖਣੀ, ਜਿਵੇਂ ਆਪਾਂ ਕਹਿੰਦੇ ਨਾ, ਤੇ ਊੜਾ ਆੜਾ ਸਿੱਖਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ। ਸੋ ਉਹ ਜਿਹੜਾ ਬੇਸ ਆ, ਉਹ ਜਿਹੜਾ ਬੇਸਿਕ ਚੀਜ਼ਾਂ ਸਾਡੀਆਂ, ਉਹਨੂੰ ਅਸੀਂ ਕ੍ਰੀਏਟੀਵਿਟੀ ਵੱਲ ਤਾਂ ਲੈ ਕੇ ਜਾ ਸਕਦੇ ਹਾਂ ਜਦੋਂ ਮਰਜ਼ੀ, ਪਰ ਕ੍ਰੀਏਟੀਵਿਟੀ ਤੋਂ ਵਾਪਸ ਨਹੀਂ ਅਸੀਂ ਆ ਸਕਦੇ। ਜਿਵੇਂ ਕਿ ਜੇਕਰ ਇੱਕ ਨੀਂਹ ਬਣਾਈ ਹੋਊਗੀ ਨਾ ਘਰ ਦੀ, ਨੀਂਹ ਤਗੜੀ ਹੋਊਗੀ, ਨੀਂਹ ਸਟਰੋਂਗ ਹੋਊਗੀ, ਤੇ ਜਿੰਨਾ ਮਰਜ਼ੀ ਆਪਾਂ ਮਹਿਲ ਉੱਤੇ ਵੱਡਾ ਖੜਾ ਕਰ ਲਈਏ, ਪਰ ਜੇਕਰ ਨੀਂਹ ਚੰਗੀ ਨਹੀਂ ਨਾ, ਉਹ ਬੇਸ ਸਾਡਾ ਚੰਗਾ ਨਹੀਂ, ਉਹ ਬੇਸਿਕ ਇਨਫੋਰਮੇਸ਼ਨ ਨਹੀਂ ਹੈਗੀ, ਤੇ ਉਹ ਕਿਸੇ ਵੀ ਟਾਈਮ ਕਲੈਪਸ ਹੋ ਸਕਦੀ ਹੈ। ਸੋ ਉਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਕਿ ਫੋਕ ਦੇ ਉੱਪਰ ਕੰਮ ਕੀਤਾ ਜਾਵੇ। ਸੋ ਸ਼ੁਰੂਆਤ ਇੱਥੋਂ, ਬਾਕੀ ਜੀ ਆਇਆਂ ਨੂੰ ਕ੍ਰੀਏਟੀਵਿਟੀ ਲਈ ਵੀ ਸਾਡੀਆਂ ਹਮੇਸ਼ਾ ਬਾਹਾਂ ਖੁੱਲੀਆਂ ਨੇ, ਬਟ ਜਦੋਂ ਸਾਡੇ ਪੋਸਚਰ ਰਾਈਟ ਹੋਣਗੇ, ਜਿਹੜੀ ਸਾਡੀ ਬੇਸਿਕ ਜਿਹੜੀ ਸਾਡੀ ਨੌਲੇਜ ਆ ਉਹ ਰਾਈਟ ਹੋਏਗੀ, then ਅਸੀਂ ਕਿਸੇ ਵੀ ਫੀਲਡ ਵਿੱਚ। ਐਂਡ ਮੈਂ ਇੱਥੇ ਇਹ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ it's not about only ਕਿ ਭੰਗੜਾ, ਕਿ ਸਿਰਫ ਅਸੀਂ ਅੱਜ ਭੰਗੜੇ ਦੀ ਗੱਲ ਹੀ ਨਹੀਂ ਕਰਾਂਗੇ। ਸਾਡੇ ਨਾਲ ਜੋ ਸਾਡਾ ਇੱਕ ਵਿਜ਼ਨ ਆ, ਜੋ ਸਾਡਾ ਇੱਕ ਮਾਈਂਡਸੈਟ ਹੈ ਕਿ ਇਹਨਾਂ ਬੱਚਿਆਂ ਨੇ ਸਾਡੇ ਨਾਲ ਤੁਰਨਾ, ਸਾਡੇ ਹਾਣੀ ਹੋਣਾ ਹੈ, ਸਾਡੇ ਵੱਲੋਂ ਸਿੱਖਣਾ ਆ। ਐਟਲੀਸਟ ਅਸੀਂ ਭੰਗੜੇ ਦੇ ਨਾਲ ਨਾਲ ਕੁਝ ਐਸੀ ਮੱਤ, ਕੁਝ ਐਸਾ ਮਾਈਂਡਸੈਟ ਕ੍ਰੀਏਟ ਕਰ ਸਕੀਏ ਬੱਚਿਆਂ ਦਾ ਕਿ ਜਿੱਦਾਂ ਦਾ ਲਾਈਫ ਸਟਾਈਲ ਇੱਥੋਂ ਦਾ ਹੋ ਚੁੱਕਿਆ, ਜਿੱਦਾਂ ਦੀ ਪ੍ਰੈਸ਼ਰ ਜ਼ਿੰਦਗੀ ਅਸੀਂ ਡੇਲੀ ਲਾਈਫ ਵਿੱਚ ਵੇਖਦੇ ਹਾਂ, ਕੁਛ ਨਾ ਕੁਛ ਫੀਡ ਕੀਤਾ ਜਾਵੇ ਨਾਲ ਨੂੰ ਨਾਲ ਭੰਗੜੇ। ਭੰਗੜਾ ਕਿਉਂ? ਕਿਉਂਕਿ ਭੰਗੜਾ ਬੱਚਿਆਂ ਨੂੰ ਅਟਰੈਕਟ ਕਰਦਾ ਹੈ, ਬੱਚੇ ਆਉਂਦੇ ਆ, ਪਰਫਾਰਮ ਕਰਨਾ ਚਾਹੁੰਦੇ, ਬਟ ਉਹਦੇ ਨਾਲ ਨਾਲ ਜੇ ਅਸੀਂ ਕੁਛ ਚੰਗੀਆਂ ਵਾਈਬਸ ਆਪਣੀਆਂ ਚੰਗੀਆਂ, ਭਾਵੇਂ ਉਹ ਫਿਟਨੈਸ ਨੂੰ ਲੈ ਕੇ ਹੋਵੇ, because sir ਭਾਜੀ ਵੀ ਬੈਠੇ ਆ, ਭਾਜੀ ਜਦੋਂ ਆਪਾਂ ਜਿਮ ਵਿੱਚ ਐਕਸਰਸਾਈਜ਼ ਲਾਉਣੇ ਤੇ ਆਪਾਂ ਕਿਸੇ ਇੱਕ ਮਸਲ ਨੂੰ ਟਾਰਗੇਟ ਕਰਦੇ ਹਾਂ ਇੱਕ ਟਾਈਮ। ਭੰਗੜਾ ਇੱਕ ਐਸੀ ਹੈ ਕਿ ਹਾਈ ਇੰਟੈਂਸਿਟੀ ਵਰਕਆਊਟ ਆ ਕਿ ਜਿਹਦੇ ਵਿੱਚ ਆਪਾਂ ਫੁੱਲੀ ਬਾਡੀ ਦਾ ਵਰਕਆਊਟ ਹੁੰਦਾ ਹੈ, ਖਾਸ ਕਰਕੇ ਫਿਟਨੈਸ, ਪੋਜ਼ਿਟਿਵ ਮਾਈਂਡਸੈਟ ਜਿਹਦੇ ਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਲੀਡਰਸ਼ਿਪ ਕੁਆਲਿਟੀ ਇਹਦੇ ਵਿੱਚੋਂ ਨਿਕਲ ਕੇ ਆਉਂਦੀ ਜਦੋਂ ਅਸੀਂ ਐਜ਼ ਅ ਟੀਮ ਵਰਕ ਕੰਮ ਕਰਦੇ ਹਾਂ।
ਸਾਰੇ ਸਮਾਗਮ ਨੂੰ ਸੁੰਦਰ ਅਤੇ ਲੜੀਬੱਧ ਢੰਗ ਨਾਲ ਅੱਗੇ ਵਧਾਉਣ ਦੀ ਜ਼ਿੰਮੇਵਾਰੀ ਪ੍ਰਸਿੱਧ ਮੰਚ ਸੰਚਾਲਕ ਤੇ ਟੈਲੀਵਿਜ਼ਨ ਪੇਸ਼ਕਰਤਾ ਦਲਜੀਤ ਸਿੱਧੂ ਨੇ ਨਿਭਾਈ। ਇਸ ਪਵਿੱਤਰ ਮੌਕੇ ਤੇ ਮੈਲਬਨ ਦੀ ਉੱਚੀ ਹਸਤੀ ਸਰਦਾਰ ਚਰਨਾਮਤ ਸਿੰਘ ਵੀ ਖਾਸ ਤੌਰ ਤੇ ਹਾਜ਼ਰ ਰਹੇ ਤੇ ਸਾਰੇ ਭਾਈਚਾਰੇ ਨੂੰ ਮੁਬਾਰਕਬਾਦ ਦਿੱਤੀ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਵੈਸੇ ਤਾਂ ਦਲਜੀਤ ਨੇ ਕੋਈ ਇਦਾਂ ਦੀ ਚੀਜ਼ ਛੱਡੀ ਨਹੀਂ ਵੀ ਜਿਹੜੀ ਮੈਂ ਹੁਣ ਦੋਹਰ ਪਾਵਾਂ, ਪਰ ਤੁਹਾਨੂੰ ਸਾਰਿਆਂ ਨੂੰ ਜਿਹੜਾ ਪਤਾ, ਤੁਸੀਂ ਇਸ ਕੰਮ ਲਈ ਇਕੱਠੇ ਹੋਏ ਆ ਸਪੋਰਟ ਦੇਣ ਦੇ ਲਈ। ਜੇ ਇਹਨਾਂ ਨੇ ਨੌਜਵਾਨਾਂ ਨੇ, ਇਹ ਹੁਣ ਦੀਆਂ ਗੱਲਾਂ ਨਹੀਂ ਹੈਗੀਆਂ, ਜਦੋਂ ਕੰਮਾਂ ਕਾਰਾਂ ਦੀਆਂ ਪ੍ਰੋਬਲਮਾਂ ਵੀ ਆਉਂਦੀਆਂ ਸੀ, ਫਾਈਨੈਂਸ਼ੀਅਲ ਪ੍ਰੋਬਲਮ ਵੀ ਆਉਂਦੀ ਸੀ, ਤਾਂ ਆਸਟ੍ਰੇਲੀਆ ਦੇ ਵਿੱਚ ਇੰਨਾ ਜ਼ਿਆਦਾ ਸਾਡਾ ਪੰਜਾਬੀ ਭਾਈਚਾਰਾ ਵੀ ਹੈ ਨਹੀਂ ਸੀ। ਉਦੋਂ ਆਪਣੇ ਕਲਚਰ ਨੂੰ ਇਹਨਾਂ ਨੇ ਜਿੰਦਾ ਰੱਖਿਆ। ਉਦੋਂ ਟੈਕਸੀਆਂ ਚਲਾ ਚਲਾ ਕੇ, ਰਾਤਾਂ ਨੂੰ ਪ੍ਰੈਕਟਿਸ ਕਰ ਕਰਕੇ ਭੰਗੜਾ ਪਰਫਾਰਮੈਂਸ ਕੀਤੀਆਂ, ਜਿਹੜੇ ਜਿਹੜੇ ਪ੍ਰੋਗਰਾਮ ਕੋਈ ਵੀ ਕਮਿਊਨਿਟੀ ਇਵੈਂਟਸ ਹੁੰਦੇ ਸੀਗੇ, ਔਰ ਉੱਥੇ ਉੱਥੇ ਇਵੈਂਟਸ ਦੇ ਵਿੱਚ ਜਾ ਕੇ ਪਾਰਟੀਸਪੇਟ ਵੀ ਕੀਤਾ ਔਰ ਫ੍ਰੀ ਆਫ ਚਾਰਜ ਕੀਤਾ। ਕਿਸੇ ਤੋਂ ਕਿਸੇ ਕਿਸਮ ਦਾ, ਬਹੁਤ ਆਫਰਾਂ ਵੀ ਆਈਆਂ ਇਹੋ ਜਿਹੀਆਂ ਵੀ ਜਿੱਥੇ ਜਾ ਕੇ ਪੈਸਾ ਵੀ ਕਮਾਇਆ ਜਾ ਸਕਦਾ ਸੀ, ਪਰ ਇਹਨਾਂ ਦੀ ਡੈਡੀਕੇਸ਼ਨ ਸੀਗੀ ਬੱਚਿਆਂ ਦੀ ਤੇ ਦੂਜਾ ਇਹਨਾਂ ਦੀ ਮਿਹਨਤ ਸੀਗੀ, ਜਿਹੜੀ ਇਹਨਾਂ ਨੇ ਮਿਹਨਤ ਕਰਕੇ ਰਾਤਾਂ ਨੂੰ ਤੇ ਤਿਆਰੀ ਕਰ ਕਰਕੇ ਭੰਗੜਾ ਪਾਇਆ। ਉਦੋਂ ਤੋਂ ਹੀ ਮਨ ਦੇ ਵਿੱਚ ਹੁੰਦੀ ਆ ਵੀ ਜੇ ਅਸੀਂ ਕੋਈ ਚੀਜ਼ ਕਿਤੇ ਸਿੱਖੀ ਆ ਤੇ ਅਸੀਂ ਉਹਨੂੰ ਵੰਡ ਕੇ ਜਾਈਏ ਨਾ। ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਬੱਚੇ ਆਉਂਦੇ ਆ, ਸਿਆਣੇ ਪਿੱਛੇ ਹੁੰਦੇ ਜਾਂਦੇ ਆ, ਆਪਣਾ ਜਿਹੜਾ ਟੈਲੈਂਟ ਆ ਉਹ ਉਹਨਾਂ ਨੂੰ ਗਾਂਹ ਦੇ ਜਾਈਏ, ਉਹ ਤੋਂ ਗਾਂਹ ਪੀੜ੍ਹੀ ਦਰ ਪੀੜ੍ਹੀ ਚੱਲਦਾ। ਇਸ ਕਰਕੇ ਇਸ ਚੀਜ਼ ਨੂੰ ਮੁੱਖ ਰੱਖ ਕੇ ਇਹਨਾਂ ਨੇ ਇਹ ਜਿਹੜਾ ਸ਼ੁਰੂ ਕੀਤਾ, ਬੱਚਿਆਂ ਨੂੰ ਜਾਂ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਜਿਹੜੇ ਭੰਗੜਾ ਸਿੱਖਣ ਦੇ ਚਾਹਵਾਨ ਹੋਣਗੇ ਉਹਨਾਂ ਨੂੰ ਭੰਗੜਾ ਵੀ ਸਿਖਾਉਣਾ, ਆਪਣੇ ਵਿਰਸੇ ਨਾਲ, ਆਪਣੇ ਕਲਚਰ ਨਾਲ ਜੋੜਨਾ। ਤੇ ਬਾਕੀ ਤੁਹਾਡੀ ਸਾਰਿਆਂ ਦੀ, ਜਿਹੜੇ ਤੁਸੀਂ ਇੱਥੇ ਪਹੁੰਚੇ ਆ, ਇਹਨਾਂ ਦਾ ਤਾਂ ਸਾਥ ਹੈਗਾ ਹੀ ਹੈਗਾ, ਜਿਹੜੇ ਨਹੀਂ ਵੀ ਪਹੁੰਚ ਸਕੇ ਉਹ ਵੀ ਸਾਰੀ ਕਮਿਊਨਿਟੀ ਨਾਲ ਹੋ ਕੇ ਇਹਨਾਂ ਦਾ ਬੱਚਿਆਂ ਦਾ ਸਾਥ ਦਿੱਤਾ ਜਾਵੇ।
ਆਓ ਸਭ ਮਿਲ ਕੇ ਅਰਦਾਸ ਕਰੀਏ ਕਿ ਇਹ ਨਵੀਂ ਸ਼ੁਰੂਆਤ ਸਾਡੇ ਭਾਈਚਾਰੇ ਦੇ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਬਣੇ ਤੇ ਸਾਡੀਆਂ ਜੜ੍ਹਾਂ ਨੂੰ ਹੋਰ ਮਜ਼ਬੂਤ ਕਰੇ। Sanjhi Awaaz ਰੇਡੀਓ ਕੁਲਦੀਪ ਸਿੰਘ ਸਿੱਧੂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹੈ। ਤੁਸੀਂ ਵੀ ਜੇਕਰ ਆਪਣੀ ਸ਼ੁਭਕਾਮਨਾਵਾਂ ਕੁਲਦੀਪ ਸਿੰਘ ਸਿੱਧੂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਕਮੈਂਟਸ ਦੇ ਵਿੱਚ ਜਾ ਕੇ ਲਿਖ ਸਕਦੇ ਹੋ।